ਦੱਸੋ ਭਾਈ ਸਾਰੇ, ਸਾਡਾ ਗੁਰੂ ਦੇਹ ਹੈ ਕਿ ਗਿਆਨ ਹੈ? ਬੋਲੋ ਜੀ। ਗਿਆਨ। ਹੁਣ ਇਹ ਦੱਸੋ ਵੀ ਗਿਆਨ ਵੇਖਣ ਦਾ ਵਿਸ਼ਾ ਹੈ ਕਿ ਗਿਆਨ ਲੈਣ ਦਾ ਵਿਸ਼ਾ ਹੈ? ਬੋਲੋ ਜੀ। ਜੇ ਸ਼ੁਰੂ ਇੱਥੋਂ ਕਰੀਏ, ਇਹਨੂੰ ਆਪਾਂ ਆਪਣੀ ਨੀਂਹ ਬਣਾ ਲਈਏ ਨਾ ਧਰਮ ਦੀ, ਇਹ ਨੀਂਹ ਸੀ ਸਾਡੀ, ਨੀਂਹ ਬੱਝੀ, ਸਾਡੇ ਮੁਰਝਾਏ ਚਿਹਰੇ, ਸਾਡਾ ਦੁਖੀ ਦੁਖੀ ਰਹਿਣਾ, ਸਾਡਾ ਪਰੇਸ਼ਾਨ ਰਹਿਣਾ, ਸਾਡੀ ਉਲਝੀ ਹੋਈ ਕੌਮ, ਸਾਡੇ ਨਿਕੰਮੇ ਲੀਡਰ, ਸਾਡੇ ਪੰਜਾਬ ਦਾ ਬੁਰਾ ਹਾਲ, ਮੇਰਾ ਮਨ ਕਹਿੰਦਾ ਹੈ ਇਸੇ ਕਰਕੇ ਹੈ ਕਿ ਅਸੀਂ ਆਹ ਨੀਂਹ ਨਹੀਂ ਰੱਖੀ, ਇੱਥੇ ਅਸੀਂ ਗਲਤ ਹੋ ਗਏ, ਹਿੱਲ ਗਏ। ਜਦੋਂ ਤੁਸੀਂ ਇੱਕ ਵਾਰੀ ਰਾਹ ਭਟਕ ਜਾਂਦੇ ਹੋ ਨਾ, ਫਿਰ ਭਟਕਦੇ ਹੀ ਤੁਰੇ ਜਾਂਦੇ ਹੋ, ਭਟਕਦੇ ਹੀ ਤੁਰੇ ਜਾਂਦੇ ਹੋ। ਇੱਕ ਚੀਜ਼ ਸਹੀ ਸਮਝ ਲੱਗ ਜੇ, ਉਦੋਂ ਬਾਅਦ ਅੱਗੇ ਗੱਲ ਹੋਵੇ। ਜੇ ਅਸੀਂ ਨੀਂਹ ਰੱਖ ਹੀ ਨਹੀਂ ਸਕੇ, ਅੱਗੇ ਅਸੀਂ ਕਿਹੜਾ ਮਹਿਲ ਪਾ ਲਾਂਗੇ? ਸਾਥੋਂ ਕੱਖ ਨਹੀਂ ਬਣਿਆ, ਅਸੀਂ ਹਾਰ ਗਏ। ਇੱਥੇ ਆਹ ਨੁਕਤਾ ਸਾਡੇ ਦਿਮਾਗ ਵਿੱਚ ਨਹੀਂ ਆਇਆ। ਮੈਂ ਫੇਰ ਸੋਚ ਕੇ ਦੱਸੋ ਸਿੰਘੋ, ਸਿੱਖ ਜਿਹੜਾ ਦੇਹਧਾਰੀ ਦਾ ਪੁਜਾਰੀ ਹੈ ਕਿ ਗਿਆਨ ਦਾ? ਗਿਆਨ ਨੂੰ ਮੰਨਦੇ ਆ ਕਿ ਦੇਹ ਨੂੰ ਮੰਨਦੇ ਆ? ਹੁਣ ਸਾਰੇ ਦੱਸੋ ਭਲਾ, ਗਿਆਨ ਨੂੰ ਮੰਨਦੇ ਆ ਕਿ ਦੇਹ ਨੂੰ? ਗਿਆਨ ਨੂੰ। ਗਿਆਨ ਵੇਖਣ ਦਾ ਵਿਸ਼ਾ ਹੈ ਕਿ ਗਿਆਨ ਲੈਣ ਦਾ ਵਿਸ਼ਾ ਹੈ? ਫਿਰ ਅਸੀਂ ਤੇ ਇਦਾਂ ਜਦੋਂ ਮੱਥਾ ਟੇਕਦੇ ਆ ਤੇ ਐ ਇਦਾਂ ਵੇਖ ਕੇ ਕਹਿੰਦੇ ਆ ਵੀ ਦਰਸ਼ਨ ਹੋ ਗਏ। ਆਪਾਂ ਤੇ ਸਵੇਰੇ ਆਟੇ ਦੀ ਕੌਲੀ ਲੈ ਕੇ ਗੁਰਦੁਆਰੇ ਜਾਂਦੇ ਆ, ਤੇ ਗੁਰਦੁਆਰੇ ਤੋਂ ਜਦੋਂ ਆਪਾਂ ਵਾਪਸ ਆਉਂਦੇ ਆ ਤੇ ਆ ਕੇ ਘਰੇ ਕਹਿੰਦੇ ਆ ਵੀ ਮੈਂ ਦਰਸ਼ਨ ਕਰਕੇ ਆਇਆ। ਆਪਾਂ ਜਦੋਂ ਫਤਿਹਗੜ੍ਹ ਸਾਹਿਬ ਜਾਵਾਂਗੇ, ਇਦਾਂ ਹੀ ਮੱਥਾ ਟੇਕਾਂਗੇ ਲਾਈਨ 'ਚ ਲੱਗ ਕੇ, ਤੇ ਮੱਥਾ ਟੇਕ ਕੇ ਘਰ ਆ ਕੇ ਕੀ ਕਹਾਂਗੇ ਵੀ ਅੱਜ ਮੈਂ ਦਰਸ਼ਨ ਕਰਕੇ ਆਇਆ? ਕਹਾਂਗੇ ਤੇ ਸਾਰੇ ਹੀ ਇਹ। ਪਰ ਜਿਹੜਾ ਜੇ ਗਿਆਨ ਗੁਰੂ ਹੈ, ਸ਼ਬਦ ਗੁਰੂ ਹੈ, ਗਿਆਨ ਗੁਰੂ ਹੈ, ਸ਼ਬਦਾਂ ਦੁਆਰਾ ਉਹ ਗਿਆਨ ਸਾਨੂੰ ਮਿਲਦਾ ਹੈ। ਗਿਆਨ ਗੁਰੂ, ਗਿਆਨ ਸ਼ਬਦਾਂ ਦੇ ਦੁਆਰਾ ਮਿਲਦਾ ਹੈ। ਹੁਣ ਜੇ ਗਿਆਨ ਗੁਰੂ ਸੀ, ਫਿਰ ਤੇ ਗਿਆਨ ਲੈਣ ਦਾ ਵਿਸ਼ਾ ਸੀ, ਵੇਖਣ ਦਾ ਵਿਸ਼ਾ ਕਦੋਂ ਕਦਾ ਬਣਿਆ? ਗੁਰੂ ਤੇ ਵੇਖਣ ਦਾ ਵਿਸ਼ਾ ਹੁੰਦਾ ਹੀ ਨਹੀਂ। ਗੁਰੂ ਤੇ ਵੇਖਣ ਦਾ ਨਹੀਂ, ਸਮਝਣ ਦਾ ਵਿਸ਼ਾ ਹੁੰਦਾ ਹੈ। ਜੇ ਗਿਆਨ ਗੁਰੂ ਹੈ, ਜੇ ਦੇਹ ਗੁਰੂ ਹੈ, ਫਿਰ ਵੇਖਣ ਦਾ ਵਿਸ਼ਾ ਹੀ ਹੁੰਦਾ ਹੈ। ਜੇ ਗੁਰੂ ਦੇਹ ਹੈ, ਫਿਰ ਵੇਖਣ ਦਾ ਵਿਸ਼ਾ ਹੈ, ਤੇ ਜੇ ਗੁਰੂ ਗਿਆਨ ਹੈ, ਫਿਰ ਸਮਝਣ ਦਾ ਵਿਸ਼ਾ ਹੈ, ਗਿਆਨ ਲੈਣ ਦਾ ਵਿਸ਼ਾ ਹੈ। ਤੇ ਹੁਣ ਮੈਨੂੰ ਦੱਸੋ ਬਈ ਵੇਖ ਕੇ ਭਲਾ ਹੋਇਆ ਅੱਜ ਤੱਕ ਕਿਸੇ ਦਾ?
ਆਪਾਂ ਸਾਹਿਬਜ਼ਾਦਿਆਂ ਦੀ ਗੱਲ ਕਰਦੇ ਹਾਂ, ਮੈਨੂੰ ਦੱਸੋ ਗੰਗੂ ਨੇ ਸਾਹਿਬਜ਼ਾਦਿਆਂ ਨੂੰ ਵੇਖਿਆ ਸੀ ਕਿ ਨਹੀਂ ਸੀ ਵੇਖਿਆ? ਹੋ ਗਿਆ ਸੀ ਉਹਦਾ ਭਲਾ? ਨਾ। ਉਹਨਾਂ ਨੇ ਮਾਤਾ ਗੁਜਰੀ ਨੂੰ ਵੇਖਿਆ ਸੀ ਕਿ ਨਹੀਂ ਸੀ ਵੇਖਿਆ? ਹੋ ਗਿਆ ਸੀ ਭਲਾ? ਸੁਣਿਆ ਨਹੀਂ ਸੀ। ਮਾਂ ਗੁਜਰੀ ਕੋਲ ਬਹਿ ਜਾਂਦਾ ਜੇ ਪੰਜ ਮਿੰਟ ਤੇ ਸੁਣ ਲੈਂਦਾ, ਉਹਦਾ ਭਲਾ ਹੋ ਜਾਂਦਾ, ਸਮਝ ਲੈਂਦਾ ਮਾਂ ਦੇ ਬਚਨਾਂ, ਮਾਂ ਦੀਆਂ ਗੱਲਾਂ ਸੁਣ ਲੈਂਦਾ ਬਹਿ ਕੇ ਥੋੜਾ ਜਿਹਾ। ਵੇਖੋ, ਲਾਈਨ 'ਚ ਲੱਗ ਕੇ ਗਿਆਨ ਲੈ ਲਓ, ਇੱਥੇ ਬਹਿ ਕੇ ਗਿਆਨ ਲੈ ਲਓ, ਖੜੇ ਹੋ ਕੇ ਗਿਆਨ ਲੈ ਲਓ। ਅਸਲ 'ਚ ਮੁੱਦਾ ਇਹ ਹੈ ਵੀ ਗਿਆਨ ਲੈਣ ਦਾ ਵਿਸ਼ਾ, ਵੇਖਣ ਦਾ ਵਿਸ਼ਾ ਨਹੀਂ। ਅੱਖਾਂ ਖੋਲ ਕੇ ਗਿਆਨ ਲੈ ਲਓ, ਚਾਹੇ ਐ ਅੱਖਾਂ ਬੰਦ ਕਰਕੇ ਗਿਆਨ ਲੈ ਲਓ। ਗੱਲ ਪਕੜ ਲੈ, ਭਾਵੇਂ ਅੱਖਾਂ ਬੰਦ ਕਰ ਲੈ, ਮੇਰੇ ਸਾਹਮਣੇ ਅੱਖਾਂ ਬੰਦ ਕਰਕੇ ਬਹਿ, ਐ ਬੈਠਾ ਰਹਿ, ਪਰ ਜੋ ਸਮਝਾਇਆ ਜਾ ਰਿਹਾ ਉਹ ਲੈ ਲੈ, ਉਹ ਹੈ ਤੇਰਾ ਗੁਰੂ। ਵੇਖਣ ਦਾ ਵਿਸ਼ਾ ਨਹੀਂ ਇੱਥੇ। ਪ੍ਰੋਬਲਮ ਏਡੀ ਵੱਡੀ ਹੈ ਇਹ, ਤੁਸੀਂ ਕਹੋਗੇ ਵੀ ਇਹਨੂੰ ਕਿਉਂ? ਕਿਉਂਕਿ ਸਾਡੀ ਸਾਰੀ ਕੌਮ ਨੂੰ ਗਿਆਨ ਹੋਇਆ ਨਹੀਂ ਤੇ ਮੰਨੀ ਇਹ ਜਾਂਦੇ ਨੇ ਵੀ ਅਸੀਂ ਦਰਸ਼ਨ ਕਰਕੇ ਆਏ ਹਾਂ। ਦਰਸ਼ਨ ਹੁੰਦੇ ਨੇ ਸੁਰਤ ਨੂੰ। ਸ਼ਬਦ ਗੁਰੂ ਹੈ, ਸੁਰਤ ਸਿੱਖ ਹੈ। ਜਦੋਂ ਤੁਸੀਂ ਐ ਟਿਕ ਕੇ ਨਹੀਂ ਐ ਸੁਰਤ ਧਿਆਨ ਲੱਗ ਗਿਆ ਹੋਇਆ ਤੁਹਾਡਾ, ਆ ਸੁਰਤ ਜੁੜੀ ਹੋਈ ਹੈ, ਇਹ ਸਿੱਖ ਹੈ। ਤੇ ਜਿਹੜਾ ਗਿਆਨ ਮਿਲ ਰਿਹਾ ਉਹ ਗੁਰੂ ਹੈ। ਜਦੋਂ ਸੁਰਤ ਤੇ ਗਿਆਨ ਦੋਵੇਂ ਇਕੱਠੇ ਹੋਣਗੇ ਉਦੋਂ ਸਿੱਖ ਦਾ ਤੇ ਗੁਰੂ ਦਾ ਮੇਲ ਹੈ। ਦੇਹ ਦਾ ਦੇਹ ਕੋਲ ਆ ਜਾਣਾ, ਇਹਨੂੰ ਦਰਸ਼ਨ ਨਹੀਂ ਕਹਿੰਦੇ। ਜੇ ਇਹਨੂੰ ਦਰਸ਼ਨ ਕਹਿੰਦੇ ਐ ਫਿਰ ਸਾਡੇ ਵਰਗੇ ਤੇ ਸਿਰ ਤੇ ਵੀ ਰੋਜ਼ ਚੱਕਦੇ ਐ। ਗ੍ਰੰਥੀ ਚੱਕਦੇ ਨਹੀਂ ਗੁਰੂ ਗ੍ਰੰਥ ਸਾਹਿਬ ਨੂੰ ਸਿਰ ਤੇ, ਅਸੀਂ ਤੇ ਹੱਥ ਵੀ ਲਾਉਂਦੇ ਆ ਰੋਜ਼। ਸਾਡੇ ਆਰਾ ਤੇ ਲਾਣਾ ਰੋਜ਼ ਹੱਥ ਲਾਉਂਦਾ। ਤੁਸੀਂ ਰੋਜ਼ ਗੁਰੂ ਗ੍ਰੰਥ ਸਾਹਿਬ ਨੂੰ ਹੱਥ ਲਾਉਂਦੇ ਹੋ, ਟੱਚ ਕਰਦੇ ਹੋ? ਅਸੀਂ ਤੇ ਰੋਜ਼ ਕਰਦੇ ਆ। ਕਿੰਨੇ ਕਿੰਨੇ ਪਾਠ ਚੱਲਦੇ ਆ ਪਿੰਡਾਂ ਸ਼ਹਿਰਾਂ 'ਚ, ਹੱਥ ਵੀ ਲਾਉਂਦੇ ਆ ਅਸੀਂ ਤੇ, ਐ ਐ ਐ ਹੱਥ ਵੀ ਲਾਈਦਾ, ਪ੍ਰਕਾਸ਼ ਵੀ ਕਰੀਦਾ, ਸੁੱਖ ਆਸਨ ਵੀ ਕਰਦੇ ਆ ਅਸੀਂ ਤੇ। ਬਣ ਗਏ ਅਸੀਂ ਬ੍ਰਹਮ ਗਿਆਨੀ? ਫਿਰ ਤੇ ਬਹੁਤ ਬ੍ਰਹਮ ਗਿਆਨੀ ਬਣ ਜਾਂਦੇ ਜੇ ਇਹਨੂੰ ਦਰਸ਼ਨ ਕਹਿੰਦੇ ਆ। ਤੂੰ ਤੇ ਪੰਜ ਮਿੰਟ ਗੁਰਦੁਆਰੇ ਆਇਆ ਹੈ।